ਕਿੱਡੀ ਕਰਤੂਤ ਮਾੜੀ ਅੱਜ ਕੱਲ ਦੇ ਸਹੁਰਿਆਂ ਦੀ। ਉਹ ਕੈਮਰਾ ਦੇਖੋ ਵੀ ਨੂੰਹ ਦੇ ਬੈੱਡਰੂਮ ਦੇ ਉੱਤੇ ਕੈਮਰਾ ਲੱਗਾ ਹੋਇਆ। ਸੱਸ ਦੀ ਵੇਖ ਕਿੱਡੀ ਕਰਤੂਤ ਮਾੜੀ ਆ ਹੈ, ਨਨਾਣ ਦੀ ਵੀ। ਨਨਾਣ ਤੇ ਸੱਸ ਦੀ ਕੁੱਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ।
ਅੱਛਾ, ਬੈੱਡਰੂਮ ਤੇ ਕੈਮਰਾ?
ਬੈੱਡਰੂਮ ਦੇ ਉੱਤੇ ਕੈਮਰਾ, ਉਹ ਦੇਖੋ ਉੱਪਰ। ਹੁਣ ਕੈਮਰਾ ਬੰਦ ਕਰਤਾ ਵੀ ਆਉਂਦੇ ਆ। ਉਹ ਦੇਖੋ ਕੈਮਰਾ।
ਅੱਛਾ, ਮੂੰਹ ਪਰਾਂ ਕਰਤਾ ਉਹਦਾ।
ਮੂੰਹ ਹੁਣ ਪਰਾਂ ਕਰ ਦਿੱਤਾ। ਇਹ ਕੋਈ ਚੰਗੀਆਂ ਕਰਤੂਤਾਂ ਸਹੁਰਿਆਂ ਵਾਸਤੇ? ਜੇ ਤੁਹਾਨੂੰ ਧੀਆਂ ਦਿੱਤੀਆਂ, ਤੁਹਾਡੀਆਂ ਵੀ ਤੇ ਧੀਆਂ ਹੈਗੀਆਂ ਹੀ ਆ। ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹੈ, ਨੱਕ ਡੋਬ ਕੇ ਮਰ ਜਾਓ ਬੇਸ਼ਰਮੋ, ਤਾਂ ਹੀ ਤੇ ਲੋਕੀ ਪੰਜਾਬ ਦੇ ਵਿੱਚ ਧੀਆਂ ਨਹੀਂ ਜੰਮਦੇ ਹੈ। ਕਿ ਕਿਸ ਕਾਰਨ ਨਹੀਂ ਕਰਕੇ ਧੀਆਂ ਜੰਮਣੀਆਂ ਬੰਦ ਕਰੀ ਜਾਂਦੇ? ਕਿਉਂਕਿ ਇਸ ਕਰਤੂਤਾਂ ਦੀਆਂ ਜਿਹੜੀਆਂ ਮਾੜੀਆਂ ਸੱਸਾਂ ਨੂੰ ਦੀਆਂ ਕਰਤੂਤਾਂ ਰਹੀ ਧੀਆਂ ਨਹੀਂ ਜੰਮਦੇ, ਕਿਉਂਕਿ ਤਾਂ ਲਾ ਕਰਕੇ ਮਾਵਾਂ ਦੀਆਂ ਡਰਦੀਆਂ ਵੀ ਸਾਡੀਆਂ ਧੀਆਂ ਨਾਲ ਜੇ ਇਹਦੇ ਨਾਲ ਧੱਕਾ ਹੋਣ ਤੇ ਸਾਡੀਆਂ ਨਾਲ ਵੀ ਹੋ ਗਿਆ, ਇਹਨੂੰ ਬਿਹਤਰ ਇਹ ਧੀ ਜੰਮੀ ਹੀ ਨਾ।
ਆਪਦੀ ਵੀ ਘਰੇ ਬਿਠਾ ਰੱਖੀ ਆ ਕਹਿੰਦੇ 5 ਸਾਲ ਤੋਂ।
ਆਪਦੀ ਵੀ ਧੀ ਘਰੇ ਬਿਠਾ ਰੱਖੀ। ਕੱਲ ਨੂੰ ਨਾ ਰੱਬ ਕੇ ਚਲਾ ਉਹਦੀ ਘਰ, ਕੱਲ ਨੂੰ ਇਹਦੀ ਧੀ ਨਾਲ ਜੇ ਕੋਈ ਤੇਰੀ ਧੀ ਦੇ ਘਰ ਕੈਮਰਾ ਲੱਗੇ ਬੈੱਡਰੂਮ ਦੇ ਉੱਤੇ, ਉਹਦੀ ਕੁੱਟਮਾਰ ਹੋਵੇ, ਉਹਦੀ ਜਿਹਦੀ ਮਾਂ ਆਉਂਦੀ ਆ, ਇਹਦਾ ਭਰਾ ਆਉਂਦਾ, ਉਹਨੂੰ ਬਾਹਰੇ ਬਾਹਰ ਮੋੜ ਦਿੰਦੇ ਆ, ਸਬਦਾ ਦਿੰਦੇ ਆ, ਉਹਨੂੰ ਉਹਦੀ ਕੋਈ ਚੀਜ਼ ਆਉਣ ਹੀ ਨਹੀਂ ਦਿੰਦੇ।
ਆਜੋ ਜੀ, ਬਾਹਰ ਆਜੋ, ਆਜੋ ਜੀ, ਦੇਖ ਸਕਦੇ ਹੋ।
ਨਹੀਂ, ਇਹ ਕੋਈ ਚੰਗੀ ਗੱਲ? ਫਿਰ ਤੂੰ ਮੁੰਡਾ ਵਿਆਹਿਆ ਕਾਹਤੋਂ ਆ? ਜੇ ਆਪਾਂ ਨੂੰਹ ਦੇ ਕਮਰੇ 'ਚ ਕੈਮਰਾ ਲਾਉਣਾ ਹੈ, ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ? ਪਹਿਲਾਂ ਦੱਸ ਮੈਨੂੰ, ਚੰਗੀ ਕਰਤੂਤ ਹੈਗੀ ਆ ਇਹ ਕੋਈ? ਨਹੀਂ, ਨੂੰਹ ਵਿਆਹ ਪਰੇ ਕਰੀਆਂ ਕਰੀਆਂ ਵੀ ਨੌ
ਤੂੰ ਸ਼ਰਮ ਕਰ ਮਾੜੀ ਮੋਟੀ। ਤੇਰੀ ਕੁੜੀ ਦੇ ਘਰੇ ਕੋਈ ਜਾਵੇ ਜਾਂਦੇ ਤੂੰ? ਤੂੰ ਉਹਨੂੰ ਕੁੱਟਦੀ ਆ ਕੁੜੀ ਨੂੰ, ਤੂੰ ਕੁੜੀ ਨੂੰ ਕੁੱਟਦੀ ਆ, ਤੂੰ ਕੁੜੀ ਨੂੰ ਕੁੱਟਦੀ ਆ।
ਮਾਰਦੀ ਆ ਬੂਥੇ ਦੇ ਉਹਦੇ ਚਪੇੜਾਂ ਮਾਰਦੀ ਆ। ਕਰ ਹੁਣ ਕੁੱਟ ਮਾਰ।
ਕੁੱਟਦੀ ਆ ਤੂੰ।
ਤੂੰ ਉਹਦੀ ਕੁੱਟ ਮਾਰ ਕਰਦੀ ਆ ਕੁੜੀ ਦੀ। ਇਹ ਕੋਈ ਚੰਗਾ ਨਹੀਂ ਵਸਣ ਦਿੰਦੀਆਂ। ਆਪਾਂ ਨੂੰਹ ਦੀਆਂ ਸ਼ਰੀਕਣੀਆਂ ਕਿਉਂ ਬਣ ਜਾਂਦੀਆਂ, ਦੱਸਾਂ ਮੈਨੂੰ? ਜਾ ਕੇ ਸਿਆਣੇ ਦੇ ਜਾ ਜਾ ਕੇ ਆਪਣੇ ਮੁੰਡਿਆਂ ਨੂੰ ਤੇ ਕਮਲੇ ਬੋਲੇ ਕਰ ਦਿੰਦੀਆਂ ਵਾ, ਜਦੋਂ ਮੁੰਡੇ ਵਿਆਹੇ ਜਾਂਦੇ ਤੁਹਾਡੇ। ਹੈਂ? ਉਹਦਾ ਕੁੱਟ ਕੁੱਟ ਬੁਰਾ ਹਾਲ ਕੀਤਾ ਮੈਂ ਕੁੜੀ ਦਾ।
ਕਹਿੰਦੇ ਜੀ ਉਹਨੂੰ 1500 ਰੁਪਏ ਮਹੀਨਾ ਨੂੰ ਉਹਨੂੰ ਘਰੇ ਬੰਨਿਆ ਹੋਇਆ ਹੈ।
ਘਰੇ ਬੰਨਿਆ ਨੂੰ ਬਾਹਰ ਨਹੀਂ ਜਾਣ ਦਿੰਦੇ।
ਮੁੰਡੇ ਨੂੰ ਐ
ਤੁਸੀਂ ਸਹੁਰੇ ਘਰ ਚ ਰਹਿੰਦੇ ਹੋ ਕਿ ਕਿਰਾਏ ਤੇ?
ਅਸੀਂ ਤਾਂ ਜੀ ਹੁਣ ਉਧਰ ਬਾਗਲ 'ਚ ਰਹਿੰਦੇ ਆ।
ਕਿਰਾਏ ਤੇ ਰਹਿੰਦੇ ਨੇ।
ਮੇਰੇ ਜਿਹੜਾ ਉੱਥੇ ਸਾਡੇ ਆ, ਤੁਸੀਂ ਜਾ ਕੇ ਦੇਖ ਲਓ ਮੇਰੀ ਹਾਲਤ ਸੀ।
ਹਾਲਤ ਦੇਖ ਲਓ ਜੀ ਉੱਥੇ ਜਾ ਕੇ।
ਮੈਂ ਆਪਦੇ ਭਰਾ ਤੇ ਜੀ ਹੁਣ ਬਹੁਤ ਲਿਆਂਦੇ ਨੇ ਵੀ ਉੱਥੇ ਚੱਲ। ਪਹਿਲਾਂ ਕਿਹੜਾ ਮੈਨੂੰ ਇਹਨਾਂ ਨੇ ਰੱਖਿਆ ਨਹੀਂ ਹੈਗਾ। ਕੇਸ ਚੱਲੇ ਨੇ ਸਾਡੇ 2018 19 ਦੇ ਵਿੱਚ।
ਨਹੀਂ, ਕਾਰਨ ਕੀ ਬਣਿਆ ਤੁਹਾਡੇ ਬੈੱਡਰੂਮਾਂ ਤੇ ਵੀ ਕੈਮਰੇ ਲੱਗੇ ਪਏ ਨੇ?
ਉਹ ਇਹਨਾਂ ਨੂੰ ਪੁੱਛੋ ਜੀ ਕੀ ਕਾਰਨ ਹੈ, ਮੇਰੇ ਬੈੱਡ ਤੇ ਕਿਉਂ ਕੈਮਰਾ ਲਵਾਇਆ।
ਨਾ ਹੁਣ ਸੁਣ ਸੀ 20 ਲਗਭਗ 18 20 ਕਿੱਲੇ ਆਉਂਦੇ ਨੇ ਤੁਹਾਡੇ ਪਤੀ ਨੂੰ।
ਹਾਂ, ਹਾਂਜੀ।
ਫਿਰ ਤੁਸੀਂ ਕਹਿੰਦੇ ਵੀ ਖਰਚਾ ਬੰਨਤਾ ਤੁਹਾਨੂੰ 1500 ਰੁਪਏ ਮਹੀਨਾ।
1500 ਰੁਪਏ ਮਹੀਨਾ ਜੀ ਸਮਝੌਤਾ ਕੇਂਦਰ ਦੇ ਵਿੱਚ ਦਿੰਦੇ ਹਾਂ ਅਸੀਂ ਖਰਚਾ ਮੇਰਾ।
ਬਾਈ 1500 ਬਾਈ
ਉਹ ਵੀ ਇਹਨਾਂ ਨੇ ਬੰਦ ਕਰ ਰੱਖਿਆ ਜੀ ਹੁਣ। ਕਹਿੰਦੇ ਨਾ ਤੈਨੂੰ ਅਸੀਂ
1500 ਕਿਹੜਾ ਕਿਹੜਾ ਆਇਆ ਚਾਚਾ ਜਿਹੜੇ ਨੇ 1500?
ਬਾਈ 1500 ਨਾਲ ਤਾਂ ਕੁਝ ਵੀ ਨਹੀਂ ਆਉਂਦਾ, ਚੀਜ਼ ਸੌਦਾ ਵੀ ਨਹੀਂ ਆਉਂਦਾ ਵੀਰੇ।
ਨਾ ਤਾਂ ਖਰਚ ਦੇਣ ਤੋਂ ਵੀ ਮਨਾ ਕਰਤਾ ਜੀ, ਸਮਾਨ ਮੰਗਾਉਣੀ ਉਹ ਤੋਂ ਵੀ ਕਹਿੰਦੇ ਅਸੀਂ ਲਿਆ ਕੇ ਨਹੀਂ ਦਿੰਦੇ। ਜੇ ਮੇਰਾ ਭਰਾ ਦੇ ਕੇ ਜਾਂਦਾ
ਤੂੰ ਘਰ ਦੀ ਮਾਲਕ ਨੇ ਬਰਾਬਰ ਦੀ ਤੂੰ ਤੈਨੂੰ
ਬੇਟੇ ਨੇ।
ਆਹ ਦੇਖੋ ਬੈਠੇ,
ਇੱਧਰ ਆਓ। ਆਹ ਦੋ ਬੇਟੇ ਨੇ, ਦੇਖ ਸਕਦੇ ਹੋ ਵੀ ਨਾ ਮੈਂ ਦਿਲ ਕੰਬ ਰਿਹਾ ਯਾਰ ਮੇਰਾ, ਹੁਣ ਸਰੀਰ ਕੰਬਣ ਲੱਗ ਰਿਹਾ ਅੰਦਰੋਂ, ਜੇ ਤੁਹਾਨੂੰ ਮੈਂ ਰੂਹ ਕਹਾਂ ਸੱਚੀ।
ਆਹ ਦੇਖ।
ਆਹ ਦੋ ਬੇਟੇ ਨੇ, ਸੱਸ ਉਹ ਖੜੀ ਹੈ ਕਿ ਕੈਮਰੇ ਲਾਉਂਦੀ ਹੈ, ਦੇਖ ਸਕਦੇ ਹੋ, ਨੂੰਹ ਘਰੋਂ ਕੱਢ ਰੱਖੀ ਹੈ। 20 ਕਿੱਲਿਆਂ ਦਾ ਮਾਲਕ ਹੈ, ਕੱਲਾ ਪੁੱਤ ਕਿਹਨੂੰ ਦੇਊ?
ਉਹਦੀ ਨਨਾਣ ਵੀ ਖਿਲਾਫ ਦੇਣ ਦੀ ਮਾਂ ਦੇ ਬਿਆਨ।
ਆਜੋ ਪੜਾਓ ਜੀ। ਤੇ ਇਹਦੀ ਬੇਟੀ ਵੀ ਉਹ ਬੈਠੀ ਹੈ ਜੀ, ਦੇਖ ਸਕਦੇ ਹੋ, ਇਹ ਇਹਦੀ ਸੱਸ ਦੀ ਬੇਟੀ ਵੀ ਬੈਠੀ ਹੈ ਨਾਲ। ਹਾਂ ਭਾਈ, ਤੁਸੀਂ ਵੀ ਘਰੇ ਬੈਠੇ ਹੋਰੇ, ਕੀ ਕਾਰਨ ਹੈ ਪੁੱਤ ਭੈਣੇ?
ਵਸਾਉਂਦੇ ਨਹੀਂ ਹੈਗੀ ਜੀ।
ਉਹ ਨਹੀਂ ਵਸਾਉਂਦੇ ਕਿ ਤੇਰੀ ਮਾਂ ਨਹੀਂ ਵਸਣ ਦਿੰਦੀ?
ਨਾ ਜੀ, ਮੇਰੀ ਮੰਮੀ ਦਾ ਫੋਟੋ, ਉਹ ਵਸਾਉਂਦੇ ਨੇ।
ਕੀ ਕਹਿੰਦੇ ਨੇ ਉਹ?
ਉਹ ਕਹਿੰਦੇ ਨੇ ਵੀ ਇਹ ਤੇਰੀ ਭਰਜਾਈ ਕਹਿੰਦੀ ਹੈ ਵੀ ਅਸੀਂ ਜੇ ਉਹ ਕਹੂਗੀ ਤਾਂ।
ਭਰਜਾਈ ਕਿਵੇਂ?
ਤੇਰਾ ਵੀ ਹੁਣੀ ਵਸਾ ਦਿੰਦੇ ਆ, ਦੇਖ ਲੈ।
ਤੇਰਾ ਵੀ ਵਸਾ ਦਿੰਦੇ ਆ, ਲਾਓ ਫੋਨ ਉਹਨਾਂ ਨੂੰ।
ਲਾ ਫੋਨ।
ਸਹੁਰਿਆਂ ਨੂੰ ਲਾ ਹੁਣੇ, ਉਹਨਾਂ ਨਾਲ ਵੀ ਨਿਬੇੜਨਗੇ ਬਾਬੇ।
ਤੇਰੇ ਸਹੁਰੇ ਨੇ ਵੀ ਕੈਮਰਾ ਲਾ ਰੱਖਿਆ ਤੇਰੇ ਬੈੱਡਰੂਮ 'ਚ।
ਚੱਲ ਪੁੱਤ, ਕਰਨ ਫੋਨ।
ਨਾ, ਤੇਰੀ ਭਰਜਾਈ ਨੇ ਆ, ਤੂੰ ਦੱਸ ਹੁਣ ਤੇਰੇ ਨਜਾਇਜ਼ ਹੁੰਦੀ ਕਿ ਨਹੀਂ ਜਿਹੜੇ ਬੈੱਡਰੂਮ 'ਚ ਕੈਮਰੇ ਲਾਏ?
ਨਹੀਂ ਜੀ, ਕੈਮਰਾ ਤਾਂ ਬੰਦ ਹੈ ਮੈਮ ਇਹਨਾਂ ਦਾ।
ਗਲਤ ਆ। ਲੈ, ਕੈਮਰਾ ਬੰਦ ਕਰਿਆ।
ਲੱਗਿਆ ਤਾਂ ਹੋਇਆ ਨਾ, ਲਾਉਂਦਾ ਕੌਣ ਹੈ?
ਲਾਉਂਦਾ ਕੌਣ ਹੁੰਦਾ ਹੈ? ਬੰਦ ਤਾਂ ਹੁਣ ਕਰ ਲਿਆ।
ਉਹਦਾ ਕਾਰਨ ਕੀ?
ਫਿਰ ਵਿਆਹਿਆ ਕਿਉਂ ਇਹੋ ਜਿਹੇ ਬੈੱਡਰੂਮ 'ਚ ਕੈਮਰਾ ਲਾਉਣਾ ਫਿਰ ਕਾਹਦੇ ਵਾਸਤੇ?
ਉਹ ਤਾਂ ਘਰੋਂ ਕੱਟ ਰੱਖੀ ਆ, ਤਾਂ ਬਾਹਰ ਰਹਿੰਦੀ ਹੈ ਜੀ।
ਜਦੋਂ ਆਪਾਂ ਇੱਕ ਮੁੰਡਾ ਵਿਆਹਿਆ, ਉਹਦਾ ਕਾਰਨ ਕੀ ਹੈ ਕੈਮਰਾ ਲਾਉਣ ਦਾ? ਹੈਂ? ਕੈਮਰਾ ਫਰਜ਼ ਹੀ ਨਹੀਂ ਬਣਦਾ ਲਾਉਣ ਦਾ।
ਮਿਸਟਰ, ਕੀ ਨਾਮ ਹੈ?
ਵੀਰਪਾਲ ਕੌਰ ਜੀ, ਮੇਰਾ ਸਤਿਗੁਰ ਸਿੰਘ ਹੈ।
ਕਿਹੜਾ ਪਿੰਡ ਹੈ ਆਪਣਾ?
ਆਪਣਾ ਛਾਇਲਾ ਪਿੰਡ ਹੈ ਜੀ।
ਅੱਛਾ, ਨਾਂਗਲੇ ਪਿੰਡ ਵਿਆਹੀ ਸੀ?
ਨਾਂਗਲੇ ਪਿੰਡ ਕੁੜੀ ਵਿਆਹੀ ਸੀਗੀ, 12 ਸਾਲ ਦੇ ਲਗਭਗ ਤਕਰੀਬਨ ਵਿਆਹ ਨੂੰ ਹੋ ਗਏ, ਦੋ ਬੱਚੇ ਨੇ, ਖੈਰ ਸੁੱਖ ਨਾਲ ਸਾਰਾ ਕੁਝ ਠੀਕ ਸੀ। 18 19 ਚ ਸਾਡਾ ਕੇਸ ਚੱਲਿਆ। ਪਹਿਲਾਂ ਕੁੱਟਮਾਰ ਦਾ ਇੱਕ ਦੋ ਵਾਰ ਹੋਇਆ, ਸਾਡੇ ਕੋਲ ਰਾਜੀਨਾਮੇ ਵੀ ਪਏ ਨੇ ਉਹ। ਪਰ ਜੇ ਅਸੀਂ ਇੱਕ ਦੀ ਵੀ ਉਲੰਘਣਾ ਕਰੀ ਹੋਈ, ਚਾਹੇ ਸਾਡੇ ਇਹ 20 ਛਿੱਤਰ ਮਾਰਦੇ ਇਹ ਗੱਲ ਤੇ, ਚਾਹੇ ਪੰਚਾਇਤ ਕੋਈ ਵੀ ਬੰਦਾ। ਪਿਛਲੇ ਸਾਲ ਕੁੜੀ ਕੁੱਟੀ, ਅਸੀਂ ਸਰਪੰਚ ਸਾਹਿਬ ਨੂੰ ਕਿਹਾ ਵੀ ਘਰੇ ਜਾ ਕੇ ਦਿਓ, ਮੈਨੂੰ ਤਾਂ ਵੜਨ ਨਹੀਂ ਦਿੰਦੇ ਜੀ ਘਰੇ। ਮੈਨੂੰ ਤਾਂ ਉਹਦੀ ਕਹਿੰਦੇ ਨੇ ਮਾਰਨ ਆ ਗਿਆ, ਮਾਰਨ ਆ ਗਿਆ, ਮਾਰਨ ਆ ਗਿਆ, ਪਾਗਲਾਂ ਵਾਲਾ ਕੰਮ ਕਰ ਰੱਖਿਆ ਜੀ। ਸਰਪੰਚ ਸਾਹਿਬ ਘਰੇ ਆਉਣ ਲੱਗੇ, ਉਹਨਾਂ ਨੂੰ ਵੜਨ ਨਹੀਂ ਦਿੱਤਾ ਜੀ। ਚਾਹੇ ਆਪਾਂ ਬੁਲਾ ਕੇ ਸਾਬਕਾ ਸਰਪੰਚ ਜਿਹੜੇ ਪੁੱਛ ਵੀ ਸਕਦੇ ਹਾਂ ਇਹ ਗੱਲ। ਉਹ ਸ਼ਰਤਾਂ ਦੇ ਬਾਵਜੂਦ ਵੀ ਇਹਨਾਂ ਨੇ ਚੱਲ ਕੁੜੀ ਨਾਲ 8-8 ਦਿਨ ਸਾਡਾ ਨੰਬਰ ਬਲੌਕ ਲਿਸਟ 'ਚ ਰੱਖਦੇ ਨੇ। ਮੇਰੀ ਨਾਨੀ ਮਰ ਗਈ, ਉੱਥੇ ਤੱਕ ਨਹੀਂ ਸਾਨੂੰ ਇਹ ਤੋਂ, ਵੀ ਇਹ ਬੰਦਾ ਦੇਖੋ ਰਿਸ਼ਤੇਦਾਰੀਆਂ ਹੁੰਦੀਆਂ ਨੇ, ਭੈਣ ਭਾਈ ਨਾਲ ਹੀ ਹੁੰਦਾ ਜੀ। ਹੁਣ ਨਾਨੀ ਮਰ ਗਈ, ਉੱਥੇ ਨਹੀਂ ਜਾਊ ਬੰਦਾ, ਹੋਰ ਕਿੱਥੇ ਜਾਊਗਾ? ਬਲੌਕ ਲਿਸਟ 'ਚ ਨੰਬਰ ਜਿਹਨੂੰ ਲਾਈਏ ਬੰਦ ਪਿਆ। ਚਲੋ ਉਹ ਵੀ ਅਸੀਂ ਸਾਰਾ ਕੁਝ ਸਹਿਣ ਕਰ ਰੱਖਿਆ ਜੀ। ਨੰਬਰ 2 ਤੇ ਇਹਨਾਂ ਨੇ ਕੀ ਕੀਤਾ ਜੀ? ਹੁਣ ਜਦੋਂ ਕੁੱਟਮਾਰ ਹੁੰਦੀ ਹੈ, ਜਦੋਂ ਅਸੀਂ ਆਹ ਕਹਿਣ ਆਉਂਦੇ ਵੀ ਭਾਈ ਕੀ ਕੁੱਟਮਾਰ, ਸਾਨੂੰ ਤਾਂ ਦੋਸ਼ ਲਾਉਂਦੇ ਨੇ, ਉੱਤੇ ਕੈਮਰੇ ਲਾ ਰੱਖੇ ਨੇ। ਜਿਹੜੀ ਭੈਣ ਦੀ ਭਾਈ ਦੀ ਪ੍ਰਾਈਵੇਸੀ ਹੁੰਦੀ ਹੈ ਆਪਣੀ, ਆਹੀ ਹੁੰਦੀਆਂ ਨੇ ਜੀ ਪਿੰਡਾਂ ਦੇ ਵਿੱਚ ਆਪਣੇ ਦਾ ਤੁਹਾਨੂੰ ਪਤਾ ਧਾਰਮਿਕ ਦੇਸ਼ ਹੈ ਇੱਕ ਤਰ੍ਹਾਂ ਦਾ, ਠੀਕ ਹੈ ਨਾ ਜੀ। ਹੁਣ ਕੁੜੀ ਹੈ, ਪਿਛਲੇ ਸਾਲ ਇਹ ਜਿਵੇਂ ਕੋਈ ਲੇਡੀਜ਼ ਪ੍ਰੋਬਲਮ ਹੋ ਗਈ ਉਹਨੂੰ, ਮੈਂ ਡਾਕਟਰ ਤੇ ਲੈ ਕੇ ਗਿਆ, ਵਿਆਹੀ ਕਿਹਨੂੰ ਹੋਈ ਹੈ, ਉਥੋਂ ਉਹਦੇ ਨਾਲ ਨਹੀਂ ਜਾਣ ਦਿੱਤੀ, ਮੈਂ ਡਾਕਟਰ ਤੇ ਲੈ ਕੇ ਗਿਆ। ਆਪਾਂ ਸੁਨਾਮ ਚਾਹੇ ਪਤਾ ਵੀ।
ਕਹਿਣ ਦਾ ਮਤਲਬ ਤੁਹਾਡਾ ਦਵਾਈ ਵੀ ਨਹੀਂ ਦਵਾਉਂਦੇ?
ਨਹੀਂ ਦਵਾਉਂਦੇ ਜੀ।
ਜਿਹੜਾ ਖਰਚਾ ਉਹ
ਖਰਚਾ ਹੁਣ ਬੰਦ ਕਰਕੇ ਆਇਆ ਸਾਲ ਦੇ ਲਗਭਗ ਜੀ, ਪਹਿਲਾਂ ਦਿੰਦੇ ਸੀਗੇ।
ਖਰਚਾ ਹੁਣ ਕੌਣ ਕਮਾਉਂਦਾ ਫਿਰ?
ਮੈਂ ਦੇ ਕੇ 3400 ਦਾ ਸਮਾਨ ਦੇ ਕੇ ਗਿਆ ਜੀ, ਜਾਣ ਤੋਂ 20 ਦਿਨ ਪਹਿਲਾਂ ਦੀ ਗੱਲ ਹੈ ਜਿੱਦੇ ਸਾਡੀ ਗੱਲਬਾਤ ਹੋਈ ਹੈ। 3400 ਰੁਪਏ ਦਾ ਸਮਾਨ ਲੈ ਕੇ ਦੇ ਕੇ ਗਿਆ। ਇਹ ਕਹਿੰਦੇ ਤੁਸੀਂ ਪਾ ਕੇ ਦੇ ਕੇ ਜੇ ਸਾਨੂੰ ਕੁਝ ਤਾਂ ਅੱਗੇ ਦੇ ਵੀ ਤੁਹਾਨੂੰ ਮੰਨਦੇ ਨੇ ਜੀ, ਅਸੀਂ ਇਹ ਚੀਜ਼ ਨੂੰ ਮੰਨਦੇ ਨਹੀਂ ਹੈਗੇ।
ਨਾ ਖਾਣਾ ਤਾਂ ਕੁੜੀ ਨੇ ਹੈ, ਇਹਨਾਂ ਨੂੰ ਕੀ ਹੋ ਗਿਆ ਉਹਦੇ ਨਾਲ?
ਬਰਸ਼ ਕੋਲਗੇਟ ਤੱਕ ਵੀ ਸ਼ਾਇਲੇ ਤੋਂ ਆਉਂਦਾ ਜੀ। ਮੁੱਕਦੀ ਗੱਲ ਇੱਕ ਬਰਸ਼ ਕੋਲਗੇਟ ਹਾਂ, ਦੋ ਰੋਟੀਆਂ ਇਹਨਾਂ ਦੀਆਂ ਖਾਂਦੀ ਹੈ, ਇਹਨਾਂ ਦਾ ਕੰਮ ਕਰਦੀ ਹੈ।
ਪੇਕਿਆਂ ਤੋਂ?
50 ਰੁਪਏ ਰੋਜ਼ ਦਾ ਖਰਚਾ ਬੰਨਿਆ ਹੋਇਆ ਸੀ, ਉਹ ਵੀ ਬੰਦ ਕਰਕੇ ਨੰਬਰ 2 ਤੇ ਜੀ।
50 ਰੁਪਏ ਕੁੜੀ ਦਾ ਰੋਜ਼ ਦਾ ਖਰਚਾ।
ਬਾਈ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ, 50 ਰੁਪਏ ਨਾਲ ਕੀ ਬਣਦਾ ਯਾਰ? ਦੁੱਧ ਵੀ ਆਉਂਦਾ, ਸਾਰਾ ਸਮਾਨ ਆਉਂਦਾ ਵੀਰੇ।
20 ਕਿੱਲਿਆਂ ਦਾ ਮਾਲਕ।
ਆਪਾਂ ਨੂੰ ਤਾਂ ਇਹ ਗੱਲ ਹੈ ਜੀ ਵੀ ਆਪਣੀ ਗੱਲ ਇਹ ਹੁੰਦੀ ਵੀ ਭੈਣ ਭਾਈ ਦਾ ਘਰ ਵਾਜੇ, ਬੱਚੇ ਵੱਡੇ ਹੋਣਗੇ, ਆਪੀ ਗੱਲਬਾਤ ਸਿੱਧੀ ਹੋ ਜੂਗੀ। ਆਪਾਂ ਤਾਂ ਇਹੀ ਗੱਲਾਂ ਤੇ ਖੜੇ ਸੀਗੇ ਜੀ, ਸ਼ਰਤਾਂ ਤੇ।
ਠੀਕ ਹੈ।
ਹੁਣ ਕੁੱਟਮਾਰ ਹੋਈ ਤੇ ਅੰਦਰ ਉਹਨਾਂ ਸਾਨੂੰ ਤਾਂ ਵੜਨ ਨਹੀਂ ਦਿੰਦੇ, ਇੱਥੇ ਕੈਦ ਕਰਕੇ ਕੁੱਟੀ ਜਾਂਦੇ, ਸਾਨੂੰ ਕੀ ਪਤਾ ਕੀ ਗੱਲਬਾਤ ਜਦੋਂ ਅਸੀਂ ਕਹਿੰਦੇ ਵੀ ਕੈਮਰਾ ਦਿਖਾਓ, ਦਿਖਾਉਂਦੇ ਨਹੀਂ ਜੀ।
ਕੁੱਟੀ ਜਾਂਦੇ ਨੇ। ਕਿੰਨੇ ਕਿੱਲੇ ਜ਼ਮੀਨ ਦੇ ਹੁੰਦੇ ਨੇ?
19 20 ਕਿੱਲੇ ਜ਼ਮੀਨ ਦੇ ਨੇ।
19 20 ਨੇ।
ਹਾਂਜੀ।
ਸਿਰਫ ਤੁਹਾਡੀ ਕੁੜੀ ਨੂੰ ਖਰਚਾ ਬੰਨਿਆ 50 ਰੁਪਏ ਰੋਜ਼।
ਇੱਕ ਦਿਨ ਦਾ ਜੀ।
ਆਹ ਦੇਖੋ ਵੀ ਕਿੱਡੇ ਡੁੱਬ ਕੇ ਮਰ ਜਾਓ ਯਾਰ।
ਜੇ ਕੋਈ, ਇੱਕ ਮਿੰਟ ਜੀ, ਕੁੜੀ ਦੀ ਕੋਈ ਪ੍ਰਾਈਵੇਸੀ ਹੈ, ਕੋਈ ਗੱਲਬਾਤ ਹੈ, ਪਹਿਲਾਂ ਇਹ ਮੇਰੀ ਵਾਈਫ ਨੂੰ ਦੱਸਦੀ ਹੈ, ਉੱਥੋਂ ਫਿਰ ਮੈਂ ਇਹਨੂੰ ਆ ਕੇ ਲੈ ਕੇ ਜਾਣਾ, ਦਵਾਈ ਦਵਾ ਕੇ ਇਹਨੂੰ ਮੈਂ ਛੱਡ ਕੇ ਜਾਣਾ। ਆਪਣਾ ਕੋਈ ਪਰਦਾ ਨਹੀਂ ਹੈਗਾ ਭੈਣ ਭਾਈ ਦਾ, ਜਦੋਂ ਲੇਡੀਜ਼ ਡਾਕਟਰ ਕੋਲੇ ਜਾ ਕੇ ਮੈਂ
ਨਾ ਇੰਨੀ ਜ਼ਮੀਨ ਨੂੰ ਲਿਜਾਣਗੇ ਕਿੱਥੇ? ਕੱਲਾ ਮੁੰਡਾ ਹੈ।
ਜ਼ਮੀਨ ਤਾਂ ਜ਼ਮੀਨ ਜੀ, ਮੁੰਡੇ ਨੂੰ ਇੰਨਾ ਆਰਡਰ ਨਹੀਂ ਹੈਗਾ ਕੁੜੀ ਨੂੰ ਬਿਠਾ ਕੇ ਪਿੱਛੇ ਪਿੰਡ 'ਚੋਂ ਦਵਾਈ ਦਵਾ ਲਿਆਵੇ, ਹੋਰ ਤਾਂ ਦੂਰ ਦੀ।
ਅੱਛਾ, ਆਪਦੇ ਘਰ ਵਾਲੀ ਨੂੰ ਲੈ ਜਾ ਨਹੀਂ ਸਕਦਾ?
ਨਹੀਂ ਲਿਆ ਸਕਦਾ ਜੀ। ਇਹ ਐਂ ਲਾ ਲਓ ਵੀ ਇੰਨਾ ਟੌਰਚਰ ਦਾ ਬੰਦਾ ਜੇਲ੍ਹ ਦੇ ਵਿੱਚ ਵੀ ਨਹੀਂ ਕਰਦਾ ਨਾ ਜਿਹੜਾ ਇਹ ਕਰਕੇ ਆਇਆ। ਕੱਲਾ ਵਾਸ਼ਰੂਮ ਤੇ ਇਹਨਾਂ ਨੇ ਆਪਣਾ ਟਾਇਲਟ ਵਗੈਰਾ ਛੱਡੇ ਹੋਏ ਨੇ, ਜਗ੍ਹਾ ਜਗ੍ਹਾ ਤੇ ਕੈਮਰਾ ਹੈ। ਬਾਥਰੂਮ 'ਚ ਵੀ ਨੇ। ਮੈਂਟਲੀ ਟੌਰਚਰ ਤੇ ਸਰੀਰਕ ਸ਼ੋਸ਼ਣ, ਇਹਦਾ ਸ਼ੋਸ਼ਣ ਹੀ ਹੋ ਰਿਹਾ ਇੱਕ ਤਰ੍ਹਾਂ ਦਾ, ਇਹ ਲਾ ਲਓ। ਇੰਨਾ ਤਾਂ ਕੋਈ ਫੈਕਟਰੀ ਵੀ ਨਹੀਂ ਕਰਦੀ।
ਬਦਲ ਕੇ
ਠੀਕ ਹੈ ਜੀ।
ਇਹ ਜ਼ਮੀਨ ਆਪਾਂ ਨੌ ਕਰਾਉਨੇ ਆ, ਬੁੜਾ ਤੇ ਬੁੜੀ ਮੁੰਡੇ ਨੂੰ ਕਰਾਉਂਦੇ ਹੁੰਦੇ ਨੇ।
ਹਾਂਜੀ।
ਇਹ ਆਪਦੇ ਨੂੰ ਕਰਾ ਕੇ ਡਰਾ ਕੇ।
ਅੱਛਾ ਜੀ।
8 ਕਿੱਲੇ ਹੁਣ ਕਰਾ ਕੇ 8 ਕਿੱਲੇ। ਆ ਬੁੜੀ ਆ ਜਿਹੜੀ ਕਹਿੰਦੀ ਮੈਂ ਹਿੱਸਾ ਦੂੰ ਆਪਦੀ ਕੁੜੀ ਨੂੰ, ਜਿਹੜੀ ਘਰੇ ਬਿਠਾ ਕੇ ਕੁੜੀ।
ਜਿਹੜਾ ਤੂੜੀ ਬਿਠਾਉਂਦਾ।
ਮੁੰਡੇ ਨੂੰ ਹਿੱਸਾ ਨਹੀਂ ਦਿੰਦੀ।
ਮੁੰਡੇ ਨੂੰ ਦਿੰਦੀ ਆ, ਜਵਾਕਾਂ ਨੂੰ ਦਿੰਦੀ ਨਹੀਂ ਹਿੱਸਾ ਨਹੀਂ।
ਜਵਾਕਾਂ ਨੂੰ ਹਿੱਸਾ ਨਹੀਂ ਦਿੰਦੀ, ਕਹਿੰਦੀ ਇੱਕ ਪੋਤਾ ਪਾਲੂ ਵੱਡਾ ਵੱਡਾ, ਛੋਟਾ ਨਹੀਂ ਪਾਲਦੀ।
ਅੱਛਾ ਜੀ।
ਇੱਕ ਨੂੰ ਲੈ ਜਾਓ
ਬੱਚੇ ਨੂੰ ਆਪ ਕੁੜੀ ਦੇ ਜਵਾਕ ਪਾਲੂੰਗੀ, ਇੱਕ ਬੱਚਾ ਕਹਿੰਦੀ ਇਹਦਾ ਪਾਲੂੰਗੀ, ਛੋਟਾ ਬੱਚਾ ਨਹੀਂ ਪਾਲਦੀ। ਕੁੜੀ ਨਾਲ ਇੰਨਾ ਅਤਿਆਚਾਰ ਕਰਦੀ ਹੈ ਨਾ।
ਅਸੀਂ ਕਿਹਦੇ ਹਿੱਸੇ 'ਚ ਰੱਖਾਂਗੇ? ਅਸੀਂ ਜ਼ਮੀਨ ਕਿੱਥੋਂ ਦੇਵਾਂਗੇ ਛੋਟੇ ਬੱਚੇ ਨੂੰ ਜੀ?
ਉਹੀ ਗੱਲ ਆ ਬਾਈ।
13 ਕਿੱਲੇ 5 ਕਨਾਲ ਅਸੀਂ ਮੁੰਡੇ ਕੋਲੇ ਜੀ, ਪਹਿਲਾਂ ਨਹੀਂ ਫਰਦਾ ਕਢਾ ਲਾ ਜੋ 8 ਰਹਿ ਗਏ, 5 ਕਿੱਲੇ ਡਰਾ ਕੇ ਨੌ ਅਸੀਂ ਕਿਉਂ ਖੋਹਾਂਗੇ?
5 ਕਿੱਲੇ।
ਇਹਨੇ ਜ਼ਮੀਨ ਖੋਹਦਾ ਹੁੰਦਾ।
ਜੀ ਮਾਂ ਨੇ ਪੁੱਤ ਤੋਂ ਆਪਦੇ ਨਾਂ ਕਰਾ ਲਏ 5 ਕਿੱਲੇ।
ਤਾਂ ਹੀ ਤਾਂ ਧੀ ਬੈਠੀ ਹੈ ਯਾਰ, ਤਾਂ ਹੀ ਤਾਂ
ਨਾਂ ਕਰਾ ਲਿਆ। ਉਹ ਸੁੰਨ ਹੋ ਰਿਹਾ, ਪਤਾ ਨਹੀਂ ਉਹਨੂੰ ਨੀਂਦ ਦੀਆਂ ਗੋਲੀਆਂ ਦਿੰਦੀ ਆ, ਪਤਾ ਨਹੀਂ ਉਹਨੂੰ ਕੋਈ ਨਸ਼ਾ ਖਵਾਉਂਦੀ ਆ, ਕੀ ਖਵਾਉਂਦੀ ਆ, ਘੋਲ ਕੇ ਪਿਆਉਂਦੀ ਆ, ਉਹ ਬੋਲਦਾ ਹੀ ਨਹੀਂ ਉਹਨੂੰ ਜਿਵੇਂ ਉਹ ਮੈਂਟਲ ਕਰ ਰੱਖਿਆ ਇੱਕ ਤਰ੍ਹਾਂ ਦਾ।
ਬਾਈ
ਉਹ ਬਸ ਕੱਲਾ ਉਹ ਕੁੜੀ ਦਾ ਪੇਕੇ ਬੈਠੀ ਐ, ਭਾਈ ਨੂੰ ਉਹਦੇ ਨੂੰ ਕਹਿੰਦਾ ਵੀ ਮੇਰੀ ਬਾਈ ਮਦਦ ਕਰਦੇ ਆ ਕਿ ਤੁਸੀਂ ਐਂ ਮੰਨੋ ਵੀ ਜਿਹੜੇ ਬੰਦੇ ਨੂੰ ਐ ਨਹੀਂ ਪਤਾ ਵੀ ਆਪਣਾ ਤਾਂ ਉਹਨਾਂ ਨਾਲ ਰੌਲਾ ਹੈ ਜਾਂ ਆਪਾਂ ਲੜੇ ਹੋਏ ਆ, ਉਸੇ ਬੰਦੇ ਨੂੰ ਕਹਿੰਦਾ ਹੈਲਪ ਕਰ ਦਿਓ।
ਆਹ ਛੋਟੇ ਛੋਟੇ ਬੱਚੇ ਨੇ ਬਾਈ, ਤਸਵੀਰਾਂ 'ਚ ਨਜ਼ਰ ਆਉਂਦਾ ਨਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਨੇ ਅੰਦਰਲਾ ਕੁੰਡਾ ਲਾਇਆ ਹੋਇਆ ਸੀ, ਜਦੋਂ ਅਸੀਂ ਨੇ ਗੇਟ ਖੜਕਾਇਆ ਘੱਟੋ ਘੱਟ 20 ਮਿੰਟ ਲਾਤੇ ਗੇਟ ਖੋਲ੍ਹਣ ਨੂੰ। ਆਹ ਜਿਹੜਾ ਕੈਮਰਾ ਘੁਮਾਇਆ ਹੋਇਆ, ਫਿਰ ਇਹਨਾਂ ਨੇ ਘੁਮਾ ਕੇ ਫਿਰ ਜਾ ਕੇ ਗੇਟ ਖੋਲ੍ਹਿਆ। ਤੇ ਇਹ ਬਹੁਤ ਚਾਤਰ ਚਲਾਕ ਨੇ ਦੋਵੇਂ ਮਾਵਾਂ ਧੀਆਂ, ਇਹ ਕੁੜੀ ਉਰੇ ਬਸਣ ਨਹੀਂ ਦਿੰਦੀਆਂ।
ਬਾਥਰੂਮ 'ਚ ਵੀ ਲਾ ਰੱਖਿਆ।
ਬਾਥਰੂਮ 'ਚ ਵੀ ਕੈਮਰੇ ਨੇ। ਦੇਖੋ, ਜਿਹੜਾ ਨੂੰਹ ਧੀ ਦੇ ਬੈੱਡ ਦੇ ਉੱਤੇ ਕੈਮਰਾ ਲਾਉਣਾ, ਇਹ ਕੀ ਸਾਬਤ ਕਰਨਾ ਚਾਹੁੰਦੀਆਂ ਨੇ?
ਬਾਕੀ ਉਹ ਰੋੜੀ ਸੁੱਟ ਕੇ ਵਿਚਾਰੀ।
ਕੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ? ਇਹ ਆਪਦੇ ਪੁੱਤ ਦੇ ਮਤਲਬ ਬੈੱਡ ਦੇ ਉੱਤੇ ਕੈਮਰਾ ਲਾ ਰਹੀ ਹੈ, ਲਾ ਰਹੀ ਹੈ।
ਹਾਂਜੀ ਬਾਬਾ ਜੀ, ਤੁਸੀਂ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਾਲਵਾ ਤਰਨਾ ਦਲ ਮਿਸਲ ਬਾਬਾ ਸੰਗਤ ਸਿੰਘ ਅਰਵਾ ਖਰਵਾ ਦਲ ਵੱਲੋਂ ਆਏ ਹੋਏ ਆ। ਸਾਡੇ ਜਥੇਦਾਰ ਬਾਬਾ ਸ਼ੇਰ ਸਿੰਘ ਜੀ ਪਹੁੰਚੇ ਹੋਏ ਨੇ।
ਸੋ ਅਸੀਂ ਤਾਂ ਇਹੀ ਬੇਨਤੀ ਹੈ, ਲੋਕਾਂ ਦੇ ਘਰ ਵਸਾਉਣ ਜਾਣਦੇ ਆ, ਅਸੀਂ ਉਜਾੜਨ ਵਾਲੇ ਚੋਂ ਨਹੀਂ ਹਾਂ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ, ਮਾਤਾ ਨੂੰ ਵੀ ਅਸੀਂ ਧੱਕਾ ਨਹੀਂ ਕਰਦੇ, ਆਪਣਾ ਹਿੱਸੇ ਦਾ ਲੇਵੇ, ਜੋ ਮਰਜ਼ੀ ਡੇਰੇ ਵਾਲੇ ਨੂੰ ਦੇਵੇ, ਚਾਹੇ ਕਿਸੇ ਬੂਬਨੇ ਨੂੰ ਦੇਵੇ, ਜਿੱਥੇ ਮਰਜ਼ੀ ਜਾਵੇ ਲੁਟਾਵੇ। ਅਸੀਂ ਜਿਹੜਾ ਇਹਨਾਂ ਦਾ ਹੱਕ ਬਣਦਾ, ਇਹਨਾਂ ਦੇ ਦੋ ਪੋਤੇ ਨੇ ਨੌਜਵਾਨ, 8, 9, 10-10 ਸਾਲ ਦੀ ਉਮਰ ਨੇ, ਇਹਨਾਂ ਦੇ ਨਾਂ ਕਰਾਉਣ ਤੇ ਅਸੀਂ ਫੇਰ ਜਾਵਾਂਗੇ, ਨਹੀਂ ਤੇ ਇੱਥੇ ਕੈਮਰੇ ਕੀ, ਅਸੀਂ ਇੱਥੇ ਵਸਾਵਾਂਗੇ, ਸਾਰਾ ਕੁਝ ਇੱਥੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਧੀ ਦੀਆਂ ਤਸਵੀਰਾਂ ਦਾ ਤੁਹਾਨੂੰ।
ਦਲੇਰ ਹੋਵੇ ਨਾ ਜੇ ਧੀਆਂ, ਮੈਂ ਧੀਆਂ ਨੂੰ ਇਹੋ ਕਹਿੰਦੀ ਪੰਜਾਬ 'ਚ ਵੀ ਦਲੇਰਨੀਆਂ ਬਣੋ ਤੁਸੀਂ, ਮਾਤਾ ਸਾਹਿਬ ਕੌਰ ਦੀਆਂ ਧੀਆਂ ਜੋ ਸ਼ਸਤਰਧਾਰੀ ਹੋ ਵੀ, ਬਾਣੇ ਪਾਓ ਵੀ, ਅੰਮ੍ਰਿਤਧਾਰੀ ਹੋ ਵੀ, ਤੁਹਾਨੂੰ ਕਿੱਦਾਂ ਨਹੀਂ ਸੱਸਾਂ ਘਰ 'ਚ ਵਸਣ ਦੇਣੀਆਂ। ਪਹਿਲਾਂ ਕੁੜੀਆਂ ਨੂੰ ਇਹ ਤੇ ਖੜ ਕੇ ਕਰੀਏ, ਕਈ ਕੁੜੀਆਂ ਸ਼ਰੀਫ ਜਿਨ੍ਹਾਂ ਨੂੰ ਸੱਸਾਂ ਦਬਾ ਲੈਂਦੀਆਂ, ਪਰ ਪੰਜਾਬ ਦੀਆਂ ਸਾਰੀਆਂ ਧੀਆਂ ਨੂੰ ਮੈਨੂੰ ਬੇਨਤੀ ਕਰਦੀ ਆ ਵੀ ਅੰਮ੍ਰਿਤਧਾਰੀ ਹੋ ਕੇ ਆਪਣੀ ਜੁਰਤ ਦੇ ਨਾਲ ਕਿਸੇ ਨੂੰ ਮੌਕਾ ਨਾ ਦਿਓ ਉਂਗਲ ਚੱਕਣ ਦਾ, ਆਪਣੀ ਜੁਰਤ ਨਾਲ ਘਰ ਦੇ ਵਿੱਚ ਵਸੋ, ਤੁਹਾਡੇ ਭਰਾ ਵੀ ਤੁਹਾਡੇ ਤੇ ਮਾਣ ਕਰਨ ਵੀ ਹਾਂ ਸਾਡੀ ਭੈਣ ਆ।
ਆ ਦੋ ਬੱਚੇ ਨੇ।
ਵੀ ਇਹਨਾਂ ਨੂੰ ਵੀ ਕਹਿੰਨੀ ਆ, ਹੁਣ ਇਹ ਵੀ ਅੰਮ੍ਰਿਤਧਾਰੀ ਹੋਣਗੇ, ਠੀਕ ਆ? ਇਹ ਵੀ ਅੰਮ੍ਰਿਤ ਛਕੇ, ਅੰਮ੍ਰਿਤ ਛਕੋਗੇ ਨਾ ਤੁਸੀਂ ਵੀ? ਇਹ ਵੀ ਹੁਣ ਸਿੰਘ ਸੱਜਣਗੇ ਥੋੜੇ ਦਿਨਾਂ ਨੂੰ, ਮਹਾਰਾਜ ਚੜ੍ਹਦੀ ਕਲਾ ਕਰੂਗਾ ਇਹਨਾਂ ਨੂੰ, ਮਹਾਰਾਜ ਲਾਊਗਾ। ਹਾਂਜੀ, ਕੇਸ ਰੱਖੇ ਹੋਏ, ਦਸਤਾਰਾਂ ਸਜਾਈਆਂ ਹੋਈਆਂ।
ਉਹਦੇ ਰਖਾਵਾਂਗੇ।
ਦਲੇਰ ਬਣ ਕੇ ਰਹਿਣਾ ਏ, ਠੀਕ ਆ? ਅਸੀਂ ਤੇਰੇ ਨਾਲ ਖੜੇ ਆ, ਜਦੋਂ ਸਾਨੂੰ ਫੋਨ ਕਰੋਗੀ, ਰਾਤ ਮਾਰੇ ਦਿਨੇ ਮਾਰੇ, ਅਸੀਂ ਭੱਜੇ ਆਵਾਂਗੇ। ਸਾਡੀਆਂ ਮਿੰਟਾਂ ਮਿੰਟ ਤਿਆਰ ਪੇ ਤਿਆਰ ਰਹਿੰਦੀਆਂ ਫੌਜਾਂ, ਠੀਕ ਆ?
ਬਾਈ ਜੀ, ਨਿਉ ਧਰੀ ਦੀ ਅੱਜ ਕਿੰਨੀ ਖੁਸ਼ੀ ਆ ਤੋਤੀ ਆਪਾਂ?
ਬਹੁਤ ਜ਼ਿਆਦਾ ਜੀ, ਅਸੀਂ ਤਾਂ ਬਹੁਤ ਜ਼ਿਆਦਾ ਖੁਸ਼ੀ ਆ, ਪ੍ਰਮਾਤਮਾ ਦਾ ਸ਼ੁਕਰ ਮਨਾਉਂਦੇ ਆ ਵੀ 12 ਸਾਲ ਬਾਅਦ ਰੂੜੀ ਦੀ ਸੁਣੀ ਹੈ। ਸੋ ਸਾਨੂੰ 20 ਸਾਲ ਹੋ ਗਏ ਦੇਖਦਿਆਂ ਨੂੰ ਜੀ, 12 ਸਾਲ ਬਾਅਦ ਸਾਡੀ ਧੀ ਨੂੰ ਇਨਸਾਫ ਦਿੱਤਾ ਹੈ ਨਿਹੰਗ ਸਿੰਘ ਫੌਜਾਂ ਨੇ। ਸੋ ਕੰਧ ਦੀ ਬਹੁਤ ਖੁਸ਼ੀ ਹੈ ਕਿ ਸਾਡੀ ਧੀ ਉਰੇ ਵਸ ਜੂਗੀ ਜੀ।
ਬੇਬੇ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਤੇ ਇਹੋ ਕਹਿਣਾ ਵੀ ਆਂਢ ਗੁਆਂਢ ਸਾਰਾ ਖੁਸ਼ ਹੋ, ਆਂਢ ਗੁਆਂਢ ਵੀ ਕਹਿੰਦੇ ਵੀ ਅਸੀਂ ਜਦੋਂ ਸੱਸ ਘਰੇ ਹੀ ਸਾਨੂੰ ਆਉਣ ਦੀ ਇਜਾਜ਼ਤ ਨਹੀਂ ਹੁੰਦੀ ਸੀ, ਅਸੀਂ ਮਿਲ ਨਹੀਂ ਪਾਉਂਦੇ। ਹੁਣ ਤੁਸੀਂ ਕੰਧ ਕੱਢਤੀ, ਅਸੀਂ ਮਿਲਾਂਗੇ ਵੀ, ਇਹਦੇ ਕੋਲ ਬੈਠਾ ਖਲੋਤਾਂਗੇ, ਇਹ ਸਾਡੇ ਕੋਲ ਬੈਠਾ ਖਲੋਤੇ। ਇਹਦਾ ਸੁਭਾਅ ਦੀ ਸਾਨੂੰ ਕੋਈ ਲਾਂਭਾ ਨਹੀਂ ਆਇਆ, ਇਹਦੀ ਸੱਸ ਦਾ ਲਾਂਭਾ ਹਰ ਇੱਕ ਥਾਂ ਆਇਆ।
ਕਿਉਂ ਭਾਈ ਤੰਗ ਸੀ?
ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਵੀ ਆਹ ਕੁੜੀ ਦੀ ਜ਼ਿੰਦਗੀ ਵੱਧ ਗਈ। ਇੱਕ ਜਿਵੇਂ ਕਾਲੇ ਪਾਣੀਆਂ ਦੀ ਜੇਲ੍ਹ ਨਹੀਂ ਹੁੰਦੀ, ਉਹ ਜੇਲ੍ਹ ਚੋਂ ਨਿਕਲ ਕੇ ਆਬਾਦ ਕਰੀ ਆ ਭਾਈ ਅਸੀਂ। ਜੇ ਕੋਈ ਸਾਡੀ ਗਲਤੀ ਆ ਤਾਂ ਸਾਡੇ ਪੱਲੇ ਪਾਇਓ, ਜੇ ਕਿਸੇ ਦੀ ਧੀ ਭੈਣ ਆ ਦੁਖੀ ਤਾਂ ਸਾਡੇ ਕੋਲੇ ਆਇਓ। ਬਸ ਗੱਲ ਖਤਮ ਆ। ਵਾਹਿਗੁਰੂ ਜੀ ਕਾ ਖਾਲਸਾ।
ਭੈਣੇ ਭੈਣੇ,
ਕੀ ਕਹਿਣਾ ਚਾਹੁੰਦੇ ਭਾਈ ਅੱਜ?
ਖੁਸ਼ੀ ਹੈ। ਅਸੀਂ ਥਾਣੇ 'ਚ ਵੀ ਗਏ, ਸਾਡੀ ਕਿਸੇ ਨੇ ਨਹੀਂ ਸੁਣੀ ਜੀ, ਨਾ ਸਾਡੀ ਕੋਈ ਥਾਣੇ 'ਚ ਸੁਣੀ।
ਆਂਢ ਗੁਆਂਢ ਆਉਂਦਾ ਸੀ ਘਰੇ?
ਇਹ ਤੇ ਕੋਈ ਨਹੀਂ ਆਉਂਦਾ ਜੀ।
ਅੱਛਾ।
ਕੋਈ ਨਹੀਂ ਆਉਂਦਾ, ਸਾਡੀ ਕਿਸੇ ਨੇ ਸੁਣੀ। ਡੀਐਸਪੀ ਦੇ ਲਹਿਰੇ ਵੀ ਗਏ, ਇਹ ਸਾਫ ਨੂੰ ਬਸ ਪੈਸੇ ਖਵਾਉਂਦੇ ਨੇ। ਇਹ ਗੱਲ ਖੁਦ ਵੀ ਕਹਿੰਦੇ ਨੇ ਵੀ ਅਸੀਂ ਗੱਦੀਆਂ ਵੰਡ ਦਿਆਂਗੇ, ਤੁਸੀਂ ਸਾਡਾ ਕੀ ਕਰ ਲਓਗੇ। ਮੈਨੂੰ ਤਾਂ ਇਨਸਾਫ ਆ ਜਥੇਬੰਦੀ ਨੇ, ਬੀਬੀਆਂ ਨੇ, ਭਾਈਆਂ ਨੇ, ਭੈਣਾਂ ਨੇ, ਸਾਰਿਆਂ ਨੇ ਰਲ ਮਿਲ ਕੇ ਦਵਾਇਆ ਜੀ।
ਧੰਨਵਾਦ।